ਮੈਂ ਅੱਜ ਇੱਥੇ ਐੱਸਐੱਚਓ ਬਤੌਰ ਸਰਦੂਲਗੜ੍ਹ ਜਿਹੜੇ ਵਪਾਰੀਆਂ ਦੀ ਅਤੇ ਆਮ ਲੋਕਾਂ ਦੀ ਜਿਹੜੀ ਪ੍ਰੋਬਲਮ ਚੱਲ ਰਹੀ ਸੀਗੀ ਟਰੈਫਿਕ ਸਮੱਸਿਆ ਸੰਬੰਧੀ, ਅੱਜ ਮੀਟਿੰਗ ਕੀਤੀ ਹੈ ਸਾਰੇ ਵਪਾਰ ਮੰਡਲ ਨਾਲ, ਦੁਕਾਨਦਾਰਾਂ ਨਾਲ, ਔਰ ਉਹਨਾਂ ਨੂੰ ਬੜਾ ਕਲੀਅਰ ਕਿਹਾ ਕਿ ਜਿਹੜੀ ਇਹ ਗੱਡੀਆਂ ਵਗੈਰਾ ਬਾਹਰ ਖੜ੍ਹਾਉਂਦੇ ਨੇ ਤੇ ਜਾਂ ਕੋਈ ਬਾਹਰ ਸਮਾਨ ਰੱਖਦੇ ਨੇ, ਇਹ ਕਰਨਗੇ, ਇਹਦੇ ਜ਼ਿਆਦਾ ਇੰਪਲੀਮੈਂਟ ਕਰਨ। ਮੈਂ ਇਸ 'ਤੇ ਜੋ ਇਹ ਗਲਤ ਬਾਹਰ ਰੱਖੂਗਾ, ਉਹਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕਰੂੰਗਾ। ਜੇ ਕੋਈ ਅੱਗੇ ਪਾਰਕਿੰਗ, ਨੋ ਪਾਰਕਿੰਗ ਦੇ ਵਿੱਚ ਗੱਡੀ ਲਾਊਗਾ ਜਾਂ ਕੁਛ ਕਰੂਗਾ, ਤਾਂ ਉਸ ਦੀ ਅਸੀਂ ਉਹਦਾ ਚਲਾਨ ਕਰਾਂਗੇ, ਜੋ ਵੀ ਬਣਦਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਜੇ ਕਿਸੇ ਖਿਲਾਫ ਕੋਈ ਹੋਰ ਕਾਨੂੰਨੀ ਕਾਰਵਾਈ ਬਣਦੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਮੈਂ ਬੜਾ ਸਟ੍ਰਿਕਟਲੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਵੀ ਇਹ ਜਿਹੜਾ ਮੈਨੂੰ ਦੁਬਾਰਾ ਇਹ ਨਾ ਕਦੇ ਕਰਨਾ ਪਵੇ ਕਿ ਵੀ ਇਹਨਾਂ ਦਾ ਕੋਈ ਨੁਕਸਾਨ ਕਰਨਾ ਪਵੇ, ਪਰ ਮੈਂ ਆਪ ਨੂੰ ਬੜਾ ਇਹ ਵਿਸ਼ਵਾਸ ਦਿਵਾਉਂਦਾ ਕਿ ਵਪਾਰ ਮੰਡਲ ਨੂੰ ਅਤੇ ਕੋਈ ਇਹੋ ਜਿਹਾ ਕੋਈ ਨੁਕਸਾਨ ਵੀ ਨਹੀਂ ਕਰੂੰਗਾ, ਗਲਤ ਕੰਮ ਨਹੀਂ ਕਰੂੰਗਾ, ਪਰ ਜਿਹੜਾ ਜੋ ਸਹੀ ਕੰਮ ਹੈ ਉਸ 'ਤੇ ਮੈਂ ਇਹਨਾਂ ਨੂੰ ਬਿਲਕੁਲ ਵੀ ਨਹੀਂ ਬਖਸ਼ਾਂਗੇ ਵੀ ਇਹ ਜਿਹੜੇ ਬਾਹਰ ਸਮਾਨ ਰੱਖਣਗੇ। ਇਹਨਾਂ ਨੂੰ ਮੈਂ ਹੁਣ ਇੱਕ ਵਾਰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਪਦਾ ਸਮਾਨ ਅੰਦਰ ਰੱਖਣ, ਜੇਕਰ ਕੋਈ ਬਾਹਰ ਰੱਖਦਾ ਹੈ ਤਾਂ ਉਹਦੇ ਖਿਲਾਫ ਕਾਰਵਾਈ ਕਰਕੇ ਫਿਰ ਜੋ ਕਾਨੂੰਨੀ ਕਾਰਵਾਈ ਕੀਤੀ ਜਾਊ। ਇੱਕ ਵਾਰ ਉਹਨਾਂ ਨਾਲ ਵੀ ਰਹਿ ਗਿਆ, ਰੇਹੜੀਆਂ ਵਾਲਿਆਂ ਨਾਲ ਹੁਣ ਇੱਕ ਮੀਟਿੰਗ ਕੀਤੀ ਜਾਊਗੀ, ਮੀਟਿੰਗ ਕਰਕੇ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਊਗੀ, ਫਿਰ ਈਓ ਸਾਹਿਬ ਨੂੰ ਨਾਲ ਲੈ ਕੇ ਤੇ ਜਿਹੜਾ ਇਹਨਾਂ ਨਾਲ ਕਰਕੇ ਫਿਰ ਜੋ ਮੀਟਿੰਗ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ। ਜੇ ਨਹੀਂ ਉਹ ਗਲਤ ਜਗ੍ਹਾ 'ਚ ਪਾਰਕਿੰਗ ਦੇ ਵਿੱਚ, ਨੋ ਪਾਰਕਿੰਗ 'ਚ ਗੱਡੀ ਲਾਊਗਾ ਜਾਂ ਕੋਈ ਰੇਹੜੀ ਲਾਊਗਾ ਤੇ ਜਾਂ ਕੋਈ ਉੱਥੇ ਰਸਤਾ ਬਲੌਕ ਕਰਦਾ ਤਾਂ।